ਮੈਂ ਕਹਿੰਦਾ ਪਤਾ ਨਹੀਂ ਆਪਾਂ ਦੇਖਿਆ ਨਹੀਂ ਕਿਵੇਂ ਨਹੀਂ। ਆਹ ਤੁਹਾਡਾ ਮੋੜ ਵਾਲਾ, ਇਹਨੂੰ ਤਾਂ ਤੁਸੀਂ ਗਧੇ ਤੇ ਚੜਾ ਕੇ, ਤੁਸੀਂ ਗਧੇ ਤੇ ਨਹੀਂ ਚੜਾਇਆ ਸੀ, ਜੁੱਤੇ ਪਾਏ ਸੀ ਤੇ ਐਮਐਲਏ ਬਣਾਤਾ ਯਾਰ। ਪਤਾ ਨਹੀਂ ਕਿਤੇ ਕਿਤੇ ਆ ਜਿਹੜਾ ਪੁੱਛ ਆ ਆਪਣਾ ਦਿਹਾਤੀ ਵਾਲਾ ਠੱਗ ਆਪਣੇ ਵਰਕਰਾਂ ਨੂੰ ਠੱਗ ਗਿਆ। ਪਹਿਲਾਂ ਥੋੜਾ ਇਹਨਾਂ ਦਾ ਦੇਖੋ, ਗਰੀਬ ਵਰਕਰਾਂ ਨੂੰ ਦੇ ਗਿਆ। ਮੈਂ ਕਿਹਾ ਇਹਦੀ ਤਾਂ ਜ਼ਮਾਨਤ ਜ਼ਬਤ ਹੋ ਗਈ, ਪਤਾ ਨਹੀਂ ਕੀ ਮਾਹੌਲ ਬਣਾਇਆ, ਹੁਣ ਉਹ ਵੀ ਜਿੱਤ ਗਿਆ। ਹੁਣ ਉਹਨਾਂ ਨੇ ਕੀ ਕੀਤਾ? ਇੱਕ ਤਾਂ ਹੁਣ ਇਹਨਾਂ ਨੇ ਕੀ ਕੀਤਾ, ਪੂਰੇ ਹਿੰਦੁਸਤਾਨ ਵਿੱਚ ਇਸ਼ਤਿਹਾਰਬਾਜ਼ੀ ਤੇ ਅਖਬਾਰਾਂ 'ਚ ਦੱਸਣ, ਝੂਠ ਦੱਸਣ ਲੱਗ ਗਏ। ਇੱਕ ਹਜ਼ਾਰ ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਦਾ ਹੁਣ ਵਰਤ ਰਿਹਾ ਹੈ, ਪਿਛਲੇ ਤਿੰਨ ਸਾਲਾਂ ਦੇ ਵਰਤ ਰਹੇ ਹੈ। ਤੁਸੀਂ ਨਾਗਾਲੈਂਡ ਦੇ ਅਖਬਾਰ 'ਚ ਪੜ੍ਹ ਲਓ, ਉੱਥੇ ਵੀ ਲਿਖਿਆ ਹੈ। ਕੀ ਅਖਬਾਰ 'ਚ ਕਰਦੇ ਆ ਕਿ ਅਸੀਂ ਹਰ ਔਰਤ ਨੂੰ ਪੰਜਾਬ 'ਚ ਹਜ਼ਾਰ ਰੁਪਇਆ ਦੇਤਾ, ਅਸੀਂ ਢਾਈ ਹਜ਼ਾਰ ਰੁਪਇਆ ਪੈਨਸ਼ਨ ਦੇ ਰਹੇ ਹਾਂ ਪੰਜਾਬ 'ਚ। ਉਹਨਾਂ ਨੂੰ ਪਤਾ ਨਾਗਾਲੈਂਡ ਵਾਲੇ ਕਿਹੜੇ ਇੱਥੇ ਆਉਣਗੇ ਪੁੱਛਣ। ਤਾਮਿਲਨਾਡੂ ਤੋਂ ਲੈ ਕੇ ਅਖਬਾਰਾਂ 'ਚ ਆਪਣੀ ਕੇਜਰੀਵਾਲ ਦੀ ਮਸ਼ਹੂਰੀ ਕਰ ਰਿਹਾ ਤੁਹਾਡੇ ਪੈਸੇ ਨਾਲ, ਤੇ ਜਿਹੜੇ ਅਖਬਾਰਾਂ ਨਾਲ ਤੇ ਜਿਹੜੇ ਮੀਡੀਆ ਕੰਪਨੀ ਨਾਲ। ਦੱਸਾਂ ਕੀ ਸੌਦਾ ਹੋਇਆ? ਜਿੰਨਾ ਪੈਸਾ ਦਿਓਗੇ ਐਡ ਦਾ, ਪੱਚੀ ਪਰਸੈਂਟ ਉਹ ਕੈਸ਼ ਵਾਪਸ ਲੈਂਦੇ ਆ। ਢਾਈ ਸੌ ਕਰੋੜ ਰੁਪਇਆ ਸਾਲ ਦਾ ਕੇਜਰੀਵਾਲ ਕੋਲੇ ਜਾਂਦਾ ਹੈ। ਇਹਦੀ ਵੀ ਇਨਕੁਆਇਰੀ ਹੋਊਗੀ, ਇਹਦੀ ਵੀ ਇਨਕੁਆਇਰੀ ਹੋਊਗੀ। ਜਿਹੜੇ ਆ ਸ਼ਰਾਬ ਦੇ ਘੁਟਾਲਾ, ਜਿਹਦੇ ਕਰਕੇ ਦਿੱਲੀ ਆ ਸਾਰੇ ਅੰਦਰ ਗਏ ਸੀ, ਦਿੱਲੀ ਤੋਂ ਵੱਡਾ ਘਟਾਲਾ ਇਹਨਾਂ ਨੇ ਪੰਜਾਬ 'ਚ ਕੀਤਾ ਹੈ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਕੱਲਾ ਅਕਾਲੀ ਦਲ ਹੈ ਜਿਹੜਾ ਜ਼ਬਾਨ ਦਾ ਪੱਕਾ ਹੈ। ਤੁਸੀਂ ਇਤਿਹਾਸ ਦੇਖ ਲਓ, ਬਾਪੂ ਬਾਦਲ ਨੇ ਜੋ ਵੀ ਵਾਅਦੇ ਕੀਤੇ, ਜੇ ਤੁਹਾਨੂੰ ਕਿਹਾ ਗਰੀਬ ਨੂੰ ਆਟਾ ਦਾਲ ਦਊਂਗਾ, ਪਹਿਲੀ ਕੈਬਨਿਟ 'ਚ ਹੀ ਫੈਸਲਾ ਕਰ ਲਿਆ। ਜੇ ਉਹਨਾਂ ਨੇ ਕਿਹਾ ਲੜਕੀਆਂ ਨੂੰ ਸ਼ਾਦੀ ਸ਼ਗਨ ਦਊਂਗਾ, ਪਹਿਲੀ ਕੈਬਨਿਟ 'ਚ ਕਰ ਲਿਆ। ਜੇ ਕਿਹਾ ਟਿਊਬਵੈੱਲਾਂ ਦੇ ਬਿੱਲ ਮਾਫ ਕਰੂੰਗਾ, ਨਾਲ ਦੇ ਨਾਲ ਕੀਤੇ। ਮੈਨੂੰ ਇੱਕ ਦੱਸ ਦਿਓ ਜਿਹੜੀ ਗੱਲ ਕਹੀ ਤੇ ਨਹੀਂ ਹੋਈ। ਆ ਹੁੰਦਾ ਆਪਣਿਆਂ ਦਾ। ਅਸੀਂ ਤੁਹਾਡੇ ਕੋਲ ਰਹਿਣਾ, ਅਸੀਂ ਕਿਤੇ ਝੂਠ ਨਹੀਂ ਬੋਲਾਂਗੇ। ਇਹਨਾਂ ਨੂੰ ਵੀ ਪਤਾ ਹੈ ਕਿ ਐਤਕੀਂ ਠੱਗੀ ਮਾਰ ਲਈ, ਹੁਣ ਦੁਕਾਨ ਬੰਦ ਕਰਕੇ ਕਿਸੇ ਹੋਰ ਸੂਬੇ ਚਲੇ ਜਾਣਗੇ। ਇਹਨਾਂ ਦਾ ਕੋਈ ਲਗਾਅ ਨਹੀਂ, ਕੋਈ ਰਿਸ਼ਤਾ ਤੁਹਾਡੇ ਨਾਲ ਨਹੀਂ ਹੈ। ਮੇਰੀਆਂ ਬੀਬੀਆਂ ਬੈਠੀਆਂ, ਬੀਬੀ ਜੀ ਹਜ਼ਾਰ ਰੁਪਇਆ ਆਇਆ ਇਹਨਾਂ ਦਾ, ਪੱਚੀ ਸੌ ਪੈਨਸ਼ਨ ਤਾਂ ਆ ਗਈ ਹੋਣੀ ਹੈ। ਹੈਂ?
ਕਿ ਆਟਾ ਦਾਲ ਵੀ ਬੰਦ ਹੋ ਆਟਾ ਦਾਲ ਵੀ ਬੰਦ ਹੋ ਗਿਆ। ਆ ਜਿਹੜੀ ਕਣਕ ਆ ਰਹੀ ਹੈ ਨਾ, ਆ ਆ ਰਹੀ ਹੈ ਸੈਂਟਰ ਦੀ। ਹਾਂ ਹਾਂ ਸੈਂਟਰ ਦੀ ਹੈ, ਪੰਜਾਬ ਦਾ ਆਟਾ ਦਾਲ ਬੰਦ ਹੈ। ਆ ਹੁਣ ਕਹਿੰਦੇ ਹੈ ਕਿ ਅਸੀਂ ਤਿੰਨ ਸੌ ਯੂਨਿਟ ਬਿਜਲੀ ਦੇ ਦਿੱਤੇ, ਦੋ ਸੌ ਤਾਂ ਬਾਪੂ ਬਾਦਲ ਹੀ ਦਿੰਦਾ ਹੁੰਦਾ ਸੀ। ਤੇ ਜੇ ਬਾਦਲ ਬਾਪੂ ਬਾਦਲ ਥਰਮਲ ਪਲਾਂਟ ਬਣਾ ਆਉਂਦਾ, ਤਿੰਨ ਸੌ ਵੀ ਨਹੀਂ ਮਿਲਨੇ ਸੀ ਤੁਹਾਨੂੰ। ਆ ਬਿਜਲੀ ਪੈਦਾ ਕੀਤੀ ਜਿਹਦੇ ਕਰਕੇ ਤੁਹਾਡੇ ਕੋਲੇ ਖੇਤਾਂ 'ਚ ਬਿਜਲੀ ਆ ਰਹੀ ਹੈ। ਤੁਸੀਂ ਦੇਖ ਲਓ, ਦਸ ਸਾਲ ਹੋ ਗਏ, ਇੱਕ ਯੂਨਿਟ ਬਿਜਲੀ ਦਾ ਪੈਦਾ ਨਹੀਂ ਕੀਤਾ, ਤਾਈਓ ਹੁਣ ਕੱਟ ਲੱਗਣ ਲੱਗ ਗਏ। ਜੇ ਤੁਸੀਂ ਆਪਣੀ ਸਰਕਾਰ ਨਾ ਲੈ ਕੇ ਆਏ, ਆ ਚਾਰ ਘੰਟੇ ਪੰਜ ਘੰਟੇ ਨਹੀਂ, ਇੱਕ ਇੱਕ ਘੰਟਾ ਰਹਿ ਜਾਊਗਾ ਟਿਊਬਵੈੱਲਾਂ ਦਾ, ਕਿਉਂਕਿ ਮੰਗ ਵੱਧ ਗਈ ਹੈ, ਪੈਦਾਵਾਰ ਖਤਮ ਹੋ ਗਈ, ਕੀਤੀ ਨਹੀਂ ਹੈ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਤੁਹਾਡਾ ਧੰਨਵਾਦ ਵੀ ਕਰਨਾ ਕਿ ਇੰਨੀ ਗਰਮੀ ਦੇ ਬਾਵਜੂਦ ਜਿੱਥੋਂ ਅਖੀਰ ਚੌਂਕ ਤੱਕ ਲੋਕੀ ਖੜੇ ਐ। ਮੈਂ ਇਧਰੋਂ ਆਇਆ ਪਿੰਡੋਂ, ਮੈਨੂੰ ਲੱਗਦਾ ਚਾਰ ਪੰਜ ਕਿਲੋਮੀਟਰ ਦੀ ਸੜਕਾਂ ਤੇ ਇੱਥੇ ਜਾਮ ਹੋਇਆ ਪਿਆ, ਦੂਜੇ ਪਾਸੇ ਜਾਮ ਹੋਇਆ। ਮੈਂ ਕੇਜਰੀਵਾਲ ਤੇ ਕਾਂਗਰਸੀ ਨੂੰ ਦੱਸ ਦੇਣਾ, ਆ ਜਿਹੜੇ ਅਕਾਲੀ ਵਰਕਰ ਖੜੇ ਹੋ ਗਏ ਐ, ਉਹਨਾਂ ਵਿੱਚ ਆਪਣੇ ਬਜ਼ੁਰਗਾਂ ਦੀ ਸਪਿਰਿਟ ਆ ਗਈ ਹੈ। ਜਿਵੇਂ ਤੁਹਾਡੇ ਬਜ਼ੁਰਗਾਂ ਨੇ ਬਾਪੂ ਬਾਦਲ ਨਾਲ ਜੋ ਵੀ ਆਦੇਸ਼ ਹੁੰਦਾ ਸੀ, ਜੇ ਪੰਜ ਪੰਜ ਸਾਲ ਜੇਲ੍ਹ ਵੀ ਜਾਣਾ ਹੈ, ਐ ਭੰਗੜੇ ਪਾਉਂਦੇ ਜਾਂਦੇ ਸੀ। ਅੱਜ ਉਹਨਾਂ ਦੇ ਬੱਚੇ ਇੱਥੇ ਬੈਠੇ ਐ। ਅੱਜ ਸਾਰੇ ਪਰਿਵਾਰਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਹੁਣ ਰੈਸਟ ਤਾਂ ਕਰਾਂਗੇ, ਆਰਾਮ ਤਾਂ ਕਰਾਂਗੇ, ਜਦੋਂ ਤੱਕ ਆਪਣੀ ਕੌਮ ਦੀ, ਆਪਣੀ ਪੰਜਾਬ ਦੀ ਪਾਰਟੀ ਵਾਪਸ ਪੰਜਾਬ ਸੱਤਾ 'ਚ ਨਹੀਂ ਆਉਂਦੀ। ਅੱਜ ਮੈਂ ਇੱਥੇ ਦੋ ਤਿੰਨ ਐਲਾਨ ਵੀ ਕਰਨ ਚੱਲਿਆ। ਪਹਿਲਾ ਐਲਾਨ ਹੈ, ਜਦੋਂ ਤੱਕ ਆ ਕੇਜਰੀਵਾਲ ਗੋਡੇ ਨਹੀਂ ਟੇਕਦਾ ਤੁਹਾਡੇ ਸਾਹਮਣੇ, ਆ ਕਾਨੂੰਨ ਵਾਪਸ ਨਹੀਂ ਲੈਂਦਾ, ਉਦੋਂ ਤੱਕ ਇਹਨੂੰ ਸੌਣ ਨਹੀਂ ਦੇਵਾਂਗੇ ਅਸੀਂ। ਇਹਦੇ ਘਰ ਵੀ ਘੇਰਨਾ ਪਿਆ, ਕੁਝ ਵੀ ਕਰਨਾ ਪਿਆ, ਆ ਤੁਹਾਡਾ ਇੱਕ ਇੰਚ ਜ਼ਮੀਨ, ਇੱਕ ਇੰਚ ਜ਼ਮੀਨ ਨਹੀਂ ਜਾਣ ਦੇਵਾਂਗੇ।